ਕਰ ਲੈ ਤੂੰ ਮੇਰਿਆ ਮਨਾ। ਮੰਗੀ ਰੇਖ ਨੂੰ ਮਿਟਾਉਂਦੇ ਦਰਸ਼ਨ ਸੰਤਾਂ ਦੇ, ਕਰ ਲੈ ਤੂੰ ਮੇਰਿਆ ਮਨਾ।
ਪਿਆਰੇ ਜੀ, ਕਰ ਲੈ ਤੂੰ ਮੇਰਿਆ ਮਨਾ। ਪਿਆਰੇ ਜੀ, ਕਰ ਲੈ ਤੂੰ ਮੇਰਿਆ ਮਨਾ।
ਕਰ ਲੈ ਤੂੰ ਮੇਰਿਆ ਮਨਾ, ਪਿਆਰੇ ਜੀ, ਕਰ ਲੈ ਤੂੰ ਮੇਰਿਆ ਮਨਾ।
ਮੰਗੀ ਰੇਖ ਨੂੰ ਮਿਟਾਉਂਦੇ ਦਰਸ਼ਨ ਸੰਤਾਂ ਦੇ, ਮਿਟਾਉਂਦੇ ਦਰਸ਼ਨ ਸੰਤਾਂ ਦੇ, ਮਿਟਾਉਂਦੇ ਦਰਸ਼ਨ ਸੰਤਾਂ ਦੇ। ਕਰ ਲੈ ਤੂੰ ਮੇਰਿਆ ਮਨਾ। ਮੰਗੀ ਰੇਖ ਨੂੰ ਮਿਟਾਉਂਦੇ ਦਰਸ਼ਨ ਸੰਤਾਂ ਦੇ, ਕਰ ਲੈ ਤੂੰ ਮੇਰਿਆ ਮਨਾ।
ਮਿਟਾਉਂਦੇ ਦਰਸ਼ਨ ਸੰਤਾਂ ਦੇ, ਕਰ ਲੈ ਤੂੰ ਮੇਰਿਆ ਮਨਾ। ਓ ਮੰਗੀ ਰੇਖ ਨੂੰ ਮਿਟਾਉਂਦੇ ਦਰਸ਼ਨ ਸੰਤਾਂ ਦੇ, ਕਰ ਲੈ ਤੂੰ ਮੇਰਿਆ ਮਨਾ। ਮਿਟਾਉਂਦੇ ਦਰਸ਼ਨ ਸੰਤਾਂ ਦੇ, ਕਰ ਲੈ ਤੂੰ ਮੇਰਿਆ ਮਨਾ। ਮੰਗੀ ਰੇਖ ਨੂੰ ਮਿਟਾਉਂਦੇ ਦਰਸ਼ਨ ਸੰਤਾਂ ਦੇ, ਕਰ ਲੈ ਤੂੰ ਮੇਰਿਆ ਮਨਾ।
ਇੱਥੇ ਆ ਕੇ ਮਾੜੇ ਕਰਮਾਂ ਦਾ ਲੇਖਾ ਪਾਟ ਜਾਂਦਾ ਤੇ ਚੰਗੇ ਲੇਖ ਲਿਖੇ ਜਾਂਦੇ। ਲਿਖੇ ਕਿਵੇਂ ਜਾਂਦੇ ਨੇ? ਕਿਉਂਕਿ ਇੱਥੇ ਸੁਮੱਤ ਮਿਲਦੀ ਹੈ ਸੰਗਤ ਵਿੱਚ ਕਿ ਏ ਮਨ ਮੇਰਿਆ, ਤੂੰ ਸਦਾ ਸੱਚ ਸੰਭਾਲੇ। ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲ। ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਜੈ, ਜਿਤ ਅੰਤ
ਪਛਤਾਈਐ।
ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ।
ਸੰਭਾਲੇ।
ਵੀ ਸੱਚ ਨਾਲ ਜੁੜ ਭਾਈ। ਸਤਿਗੁਰ ਜੀ ਦਾ ਉਪਦੇਸ਼ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਜੀਵਨ ਜਿਉਣ ਦੀ ਜਾਚਨਾ ਸਿੱਖ ਲੈ, ਗੁਰੂ ਸਾਹਿਬ ਜੀ ਦਾ ਉਪਦੇਸ਼ ਲੈ ਕੇ। ਤੇ ਜਿਹੜੇ ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਆ, ਤੇ ਸਾਧ ਸੰਗਤ, ਉਹਨਾਂ ਦੇ ਅੰਦਰ ਪ੍ਰੀਤ ਫਿਰ ਇੰਨੀ ਬਣ ਜਾਂਦੀ ਹੈ, ਉਹਨਾਂ ਦੇ ਅੰਦਰ ਭਾਵਨਾ ਫਿਰ ਇੰਨੀ ਬਣ ਜਾਂਦੀ ਹੈ, ਪਿਆਰ ਫਿਰ ਇੰਨਾ ਬਣ ਜਾਂਦਾ ਹੈ, ਫਿਰ ਉਹ ਕਹਿੰਦੇ, ਜੋਬਨ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕਮਲਾਏ।
ਕਮਲਾਏ।
ਤਾਂ ਹੀ ਸਾਧ ਸੰਗਤ ਉਹਨਾਂ ਪਿਆਰਿਆਂ ਦੀਆਂ ਫਿਰ ਯਾਦਾਂ ਮਨਾਈਆਂ ਜਾਂਦੀਆਂ, ਤਾਂ ਹੀ ਸਾਧ ਸੰਗਤ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਪੂਹਲੇ ਪਿੰਡ ਦੇ ਰਹਿਣ ਵਾਲੇ ਸੀ ਭਾਈ ਤਾਰੂ ਸਿੰਘ ਜੀ। ਬੜੀ ਰੰਗੀ ਹੋਈ ਰੂਹ ਹੈ। ਕਲਗੀਧਰ ਪਾਤਸ਼ਾਹ ਜੀ ਦੇ ਪਿਆਰ ਵਿੱਚ ਭਿੱਜੀ ਹੋਈ ਰੂਹ ਹੈ। ਰੋਜ਼ ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਕਰਦੇ ਨੇ, ਬਾਣੀ ਪੜ੍ਹਦੇ ਨੇ। ਉਸ ਵੇਲੇ ਇਤਿਹਾਸ ਦੱਸਦਾ ਹੈ, ਕਹਿੰਦੇ ਜ਼ਕਰੀਆ ਖਾਨ ਲਾਹੌਰ ਦਾ ਗਵਰਨਰ ਬਣਿਆ ਸੀ ਤੇ ਇਹਨੇ ਬੀੜਾ ਉਠਾ ਲਿਆ, ਪੰਜਾਬ ਦੀ ਧਰਤੀ ਤੋਂ ਸਿੱਖਾਂ ਦਾ ਮੈਂ ਨਾਮੋ ਨਿਸ਼ਾਨ ਮਿਟਾ ਦੇਣਾ, ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣਾ, ਜਿੱਥੇ ਵੀ ਕੋਈ ਸਿੱਖ ਮਿਲਦਾ ਉਹਨੂੰ ਗ੍ਰਿਫਤਾਰ ਕਰ ਲਓ, ਉਹਨੂੰ ਖਤਮ ਕਰ ਲਓ। ਜੰਗੀਰਾਂ ਖੋਹ ਲਈਆਂ, ਘਰ ਢਾਹ ਦਿੱਤੇ, ਬੜਾ ਅਤਿਆਚਾਰ ਹੋ ਰਿਹਾ। ਕਹਿੰਦੇ ਕੁਝ ਸਿੰਘ ਜ਼ਕਰੀਆ ਖਾਨ ਤੋਂ ਸਾਧ ਸੰਗਤ ਲੁਕ ਕੇ ਰਹਿੰਦੇ ਨੇ ਜਾਨ ਬਚਾਉਣ ਦੇ ਲਈ। ਇਹ ਨਹੀਂ ਸੀ ਵੀ ਡਰਦੇ ਆ, ਡਰਦੇ ਨਹੀਂ ਸੀ, ਪਰ ਸਾਧ ਸੰਗਤ ਉਹ ਕਹਿੰਦੇ ਸੀ ਮਰਨਾ ਤੇ ਧਰਮ ਤੋਂ ਕੁਰਬਾਨ ਹੋਣਾ, ਐਦਾਂ ਨਿਆਈਂ ਮੌਤੇ ਨਹੀਂ ਮਰਨਾ। ਲੁਕ ਕੇ ਰਹਿੰਦੇ ਨੇ, ਛਿਪ ਕੇ ਰਹਿੰਦੇ ਨੇ। ਤੇ ਜਿਹੜੇ ਸਿੰਘ ਲੁਕ ਕੇ ਰਹਿੰਦੇ ਆ, ਛਿਪ ਕੇ ਰਹਿੰਦੇ ਆ, ਭਾਈ ਤਾਰੂ ਸਿੰਘ ਜੀ ਉਹਨਾਂ ਵਾਸਤੇ ਆਪਣੇ ਘਰੋਂ ਲੰਗਰ ਪਕਾ ਕੇ ਲਿਜਾਂਦੇ ਆ। ਆਪਣੇ ਘਰ ਵਿੱਚ ਵੀ ਹਰ ਵੇਲੇ ਲੰਗਰ ਪਕਾ ਕੇ ਰੱਖਦੇ ਆ। ਆਉਣ ਜਾਣ ਵਾਲਾ ਕੋਈ ਵੀ ਇਹਨਾਂ ਦੇ ਘਰ ਬਹਿ ਕੇ ਲੰਗਰ ਛਕ ਸਕਦਾ ਹੈ। ਕਹਿੰਦੇ ਸਿੱਖ ਦੀ ਰਸੋਈ ਹੈ ਨਾ ਜਿਹੜੀ, ਕਹਿੰਦੇ ਉਹ ਗੁਰੂ ਕਾ ਲੰਗਰ ਹੀ ਹੈ ਭਾਈ, ਜੋ ਹਰ ਵੇਲੇ ਖੁੱਲ੍ਹਾ ਰਹਿਣਾ ਚਾਹੀਦਾ। ਕੋਈ ਵੀ ਆਪਣੇ ਘਰ ਆ ਜਾਏ, ਉਹ ਭੁੱਖਾ ਨਹੀਂ ਜਾਣਾ ਚਾਹੀਦਾ। ਖਾਸ ਕਰਕੇ ਜਿਹੜਾ ਗੁਰੂ ਨਾਨਕ ਦਾ ਸਿੱਖ ਹੈ, ਉਹਦੇ ਘਰੋਂ ਕੋਈ ਵੀ ਭੁੱਖਾ ਨਹੀਂ ਜਾਣਾ ਚਾਹੀਦਾ। ਹੁਣ ਭਾਈ ਤਾਰੂ ਸਿੰਘ ਜੀ ਜਿੱਥੇ ਆਪਣੇ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਹਰ ਵੇਲੇ ਤਿਆਰ ਰੱਖਦੇ ਨੇ। ਉੱਥੇ ਜਿਹੜੇ ਸਿੰਘ ਛਿਪ ਕੇ ਰਹਿੰਦੇ ਨੇ ਨਾ, ਲੁਕ ਕੇ ਰਹਿੰਦੇ ਨੇ, ਉਹਨਾਂ ਨੂੰ ਵੀ ਲੰਗਰ ਪ੍ਰਸ਼ਾਦਾ ਪਹੁੰਚਦਾ ਕਰਦੇ ਨੇ। ਉਹਨਾਂ ਵਾਸਤੇ ਦਸਤਾਰਾਂ ਲੈ ਕੇ ਜਾਣੀਆਂ, ਉਹਨਾਂ ਵਾਸਤੇ ਵਸਤਰ ਲੈ ਕੇ ਜਾਣੇ, ਉਹਨਾਂ ਵਾਸਤੇ ਨਵੇਂ ਕਛਹਿਰੇ ਬਣਵਾ ਕੇ ਲਿਜਾਣੇ, ਜੋ ਲੋੜੀਂਦੀ ਚੀਜ਼ ਹੁੰਦੀ ਉਹਨਾਂ ਨੂੰ ਮੁਹੱਈਆ ਕਰਾਉਂਦੇ ਆ, ਸੇਵਾ ਕਰਦੇ ਆ ਪ੍ਰੇਮ ਨਾਲ, ਸ਼ਰਧਾ ਨਾਲ। ਜਿੱਥੇ ਕਹਿੰਦੇ ਗੁਰੂ ਕੇ ਸਿੰਘਾਂ ਦੀ ਸੇਵਾ ਕਰਦੇ ਆ, ਉੱਥੇ ਇੱਕ ਪੱਟੀ ਦਾ ਹਾਕਮ ਸੀ। ਉਹ ਜ਼ਬਰਦਸਤੀ ਕਿਸੇ ਗਰੀਬ ਦੀ ਧੀ ਨੂੰ ਚੁੱਕ ਕੇ ਲੈ ਗਿਆ ਵੀ ਮੇਰੇ ਨਾਲ ਵਿਆਹ ਕਰ। ਉਹ ਹਾਕਮ ਪੱਟੀ ਦਾ ਸਾਧ ਸੰਗਤ 60-62 ਸਾਲ ਦਾ ਸੀ ਤੇ ਉਹ ਜਿਹੜੀ ਗਰੀਬ ਦੀ ਧੀ ਉਹ 17-18 ਸਾਲ ਦੀ ਸੀ। ਉਹ ਗਰੀਬ ਨੇ ਬਹੁਤ ਤਰਲੇ ਮਾਰੇ, ਬਹੁਤ ਮਿੰਨਤਾਂ ਕੀਤੀਆਂ, ਪਰ ਕਿਸੇ ਨੇ ਨਾ ਸੁਣੀ। ਆਖਰਕਾਰ ਉਹ ਫਿਰ ਭਾਈ ਤਾਰੂ ਸਿੰਘ ਜੀ ਦੇ ਕੋਲ ਆ ਗਿਆ। ਤਾਰੂ ਸਿੰਘ ਜੀ, ਮੇਰੀ ਧੀ ਨੂੰ ਪੱਟੀ ਦਾ ਹਾਕਮ ਚੁੱਕ ਕੇ ਲੈ ਗਿਆ, ਹੁਣ ਮੇਰੀ ਇੱਜ਼ਤ ਤੁਹਾਡੇ ਹੱਥ ਵਿੱਚ ਹੈ। ਬਾਣੀ ਕਹਿੰਦੀ ਹੈ, ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਭੋ ਭਜੇ ਆਸਰਾ, ਚੁੱਕੈ ਸਭ ਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤਾਤੀ। ਜਿਹੜਾ ਖਾਲਸਾ ਇਹ ਗੁਰੂ ਕਾ ਰੂਪ ਹੈ ਭਾਈ। ਖਾਲਸੇ ਵਿੱਚ ਧੰਨ ਕਲਗੀਧਰ ਪਾਤਸ਼ਾਹ ਆਪ ਵਸਦੇ ਨੇ। ਆਖੋ ਸਤਨਾਮ।
ਵਾਹਿਗੁਰੂ।
ਜਿਵੇਂ ਮਾਲਕ ਦਾ ਇਹ ਬਿਰਦ ਹੈ ਨਾ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਵੇਂ ਜਿਹੜਾ ਗੁਰੂ ਕਾ ਖਾਲਸਾ, ਉਹਦਾ ਵੀ ਇਹ ਬਿਰਦ ਹੈ। ਬਿਰਦ ਤੋਂ ਭਾਵ ਹੁੰਦਾ ਹੈ ਸੁਭਾਅ। ਖਾਲਸੇ ਦਾ ਵੀ ਇਹ ਸੁਭਾਅ ਹੈ, ਖਾਲਸੇ ਦਾ ਵੀ ਇਹ ਗੁਣ ਹੈ। ਉਹ ਗੁਣ ਕਿਹੜਾ ਹੈ? ਇਹ ਬਿਰਦ ਸੁਆਮੀ ਦਾ, ਸਰਣੀ ਆਇਆਂ ਨੂੰ ਗਲ ਨਾਲ ਲਾਵੇ। ਬਿਰਦ ਸੁਆਮੀ ਦਾ, ਸਰਣੀ ਆਇਆਂ ਨੂੰ ਗਲ ਨਾਲ ਲਾਵੇ।
ਸੁਆਮੀ ਦਾ, ਸਰਣੀ ਆਇਆਂ ਨੂੰ ਗਲ ਨਾਲ ਲਾਵੇ। ਇਹ ਬਿਰਦ ਸੁਆਮੀ ਦਾ, ਸਰਣੀ ਆਇਆਂ ਨੂੰ ਗਲ ਨਾਲ ਲਾਵੇ।
ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਇਹ ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ।
ਇਹ ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਇਹ ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ।
ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਇਹ ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਇਹ ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ।
ਉਹ ਬਿਰਦ ਸੁਆਮੀ ਦਾ, ਇਹ ਬਿਰਦ ਸੁਆਮੀ ਦਾ, ਬਿਰਦ ਸੁਆਮੀ ਦਾ, ਬਿਰਦ ਸੁਆਮੀ ਦਾ।
ਇਹ ਬਿਰਦ ਸੁਆਮੀ ਦਾ, ਇਹ ਬਿਰਦ ਸੁਆਮੀ ਦਾ,
ਇਹ ਬਿਰਦ ਸੁਆਮੀ ਦਾ, ਬਿਰਦ ਸੁਆਮੀ ਦਾ, ਬਿਰਦ ਸੁਆਮੀ ਦਾ, ਬਿਰਦ ਸੁਆਮੀ ਦਾ।
ਇਹ ਬਿਰਦ ਸੁਆਮੀ ਦਾ,
ਇਹ ਬਿਰਦ ਸੁਆਮੀ ਦਾ, ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ।
ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ। ਬਿਰਦ ਸੁਆਮੀ ਦਾ, ਕਰਨੀ ਆਇਆਂ ਨੂੰ ਗਲ ਨਾਲ ਲਾਵੇ।
ਜੋ ਸ਼ਰਨ ਆਵੈ ਤਿਸ ਕੰਠ ਇਹ ਬਿਰਦ ਸੁਆਮੀ ਸੰਤ। ਜਿਵੇਂ ਕਹਿੰਦੇ ਮਾਲਕ ਦਾ ਇਹ ਸੁਭਾਅ, ਹਰ ਜਨ ਰਾਖੈ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮਿਟੈ, ਦਿਆਲ ਪੁਰਖ ਬਖਸ਼ੰਦ। ਇਵੇਂ ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ, ਗੁਰੂ ਕਾ ਖਾਸ ਰੂਪ, ਗੁਰੂ ਕਾ ਖਾਲਸਾ, ਉਹਦਾ ਵੀ ਸੁਭਾਅ ਹੈ ਭਾਈ, ਉਹ ਵੀ ਸਰਣੀ ਆਇਆਂ ਨੂੰ ਗਲ ਨਾਲ ਲਾਉਂਦਾ, ਗਲ ਨਾਲ। ਹੁਣ ਜਦੋਂ ਭਾਈ ਤਾਰੂ ਸਿੰਘ ਜੀਆਂ ਦੇ ਕੋਲ ਉਹ ਗਰੀਬ ਆਇਆ ਵੀ ਪੱਟੀ ਦਾ ਹਾਕਮ ਲੈ ਗਿਆ, ਜ਼ਬਰਦਸਤੀ ਉਹਦੇ ਨਾਲ ਨਿਕਾਹ ਕਰਨਾ ਚਾਹੁੰਦਾ ਹੈ। ਤੇ ਫਿਰ ਭਾਈ ਤਾਰੂ ਸਿੰਘ ਜੀਆਂ ਨੇ ਸਿੰਘਾਂ ਨੂੰ ਨਾਲ ਲਿਆ, ਉਹ ਹਾਕਮ ਦੀ ਚੁੰਗਲ ਦੇ ਵਿੱਚੋਂ ਉਸ ਬੱਚੀ ਨੂੰ ਛੁਡਾਇਆ ਤੇ ਸਾਧ ਸੰਗਤ ਉਹ ਹਾਕਮ ਨੂੰ ਗੱਡੀ ਚੜ੍ਹਾ ਦਿੱਤਾ। ਆਪਣੇ ਹੱਥੀਂ ਭਾਈ ਤਾਰੂ ਸਿੰਘ ਜੀਆਂ ਨੇ ਉਹ ਬੱਚੀ ਦਾ ਵਿਆਹ ਕੀਤਾ, ਉਹਦਾ ਘਰ ਵਸਾਇਆ। ਇਹੋ ਜਿਹੇ ਸਾਧ ਸੰਗਤ ਭਲਾਈ ਦੇ ਕਾਰਜ ਵੀ ਕਰਦੇ ਨੇ, ਉੱਥੇ ਗੁਰੂ ਕੇ ਸਿੰਘਾਂ ਦੀ ਸੇਵਾ ਵੀ ਕਰਦੇ ਆ। ਕਹਿੰਦੇ ਆ ਜਿਵੇਂ ਚੁਗਲਖੋਰ ਨਾ ਚੁਗਲੀਓਂ ਬਾਜ ਰਹਿੰਦੇ,
ਗੱਲ ਕਹਿੰਦੇ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ।
ਕਹਿ ਜਾਂਦੇ। ਹਰ ਭਗਤ ਨਿਰੰਜਣੀਐ। ਉਸ ਸਮੇਂ ਦਾ ਕਹਿ ਲੋ ਵੀ ਜਿਵੇਂ ਸਰਕਾਰ ਦਾ ਟੌਟ ਸੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨੇ ਜਾ ਕੇ ਜ਼ਕਰੀਆ ਖਾਨ ਨੂੰ ਸ਼ਿਕਾਇਤ ਕਰ ਦਿੱਤੀ ਬਈ ਤੁਸੀਂ ਤੇ ਕਹਿੰਦੇ ਹੋ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣਾ, ਮੈਨੂੰ ਕੋਈ ਸਿੱਖ ਪੰਜਾਬ ਦੀ ਧਰਤੀ ਤੇ ਨਜ਼ਰ ਨਾ ਆਵੇ, ਪਰ ਤੁਹਾਡੀ ਬੁੱਕਲ ਦੇ ਵਿੱਚ ਪੂਹਲੇ ਪਿੰਡ ਦੇ ਰਹਿਣ ਵਾਲਾ ਭਾਈ ਤਾਰੂ ਸਿੰਘ, ਉਹ ਆਪਣੇ ਘਰ ਲੰਗਰ ਵੀ ਚਲਾਉਂਦਾ ਹੈ। ਤੇ ਜਿਹੜੇ ਸਿੰਘ ਲੁਕ ਕੇ ਬੈਠੇ ਨੇ ਝਿੜੇ ਦੇ ਵਿੱਚ, ਬੀੜ ਦੇ ਵਿੱਚ, ਉਹਨਾਂ ਨੂੰ ਜਾ ਕੇ ਪ੍ਰਸ਼ਾਦਾ ਪਾਣੀ ਵੀ ਮੁਹੱਈਆ ਕਰਾਉਂਦਾ, ਉਹਨਾਂ ਦੀ ਸੇਵਾ ਕਰਦਾ ਹੈ। ਜ਼ਕਰੀਆ ਖਾਨ ਨੇ ਕਹਿੰਦੇ ਫਿਰ ਸਿਪਾਹੀ ਭੇਜ ਦਿੱਤੇ, ਦੋ ਥਾਣੇਦਾਰ ਆਏ, ਸਿਪਾਹੀ ਨਾਲ ਨੇ। ਹੁਣ ਜਿਵੇਂ ਸਾਧ ਸੰਗਤ ਆਪਾਂ ਨੂੰ ਪਤਾ ਲੱਗ ਜੇ ਵੀ ਫਲਾਣੇ ਪਿੰਡ ਦੇ ਵਿੱਚ ਕੋਈ ਬਹੁਤ ਮੁਲਜ਼ਮ ਰਹਿੰਦਾ ਸਰਕਾਰ ਦਾ, ਫਿਰ ਇੱਕਦਮ ਪੁਲਿਸ ਆਉਂਦੀ, ਹੱਲਾ ਬੋਲਦੀ, ਪੂਰੇ ਪਿੰਡ ਨੂੰ ਘੇਰਾ ਪਾ ਲੈਂਦੀ। ਇਦਾਂ ਕਹਿੰਦੇ ਫਿਰ ਪੂਹਲੇ ਪਿੰਡ ਨੂੰ ਨਾ ਘੇਰਾ ਪਾ ਲਿਆ ਭਾਈ ਤਾਰੂ ਸਿੰਘ ਜੀ ਨੂੰ ਫੜਨ ਵਾਸਤੇ। ਭਾਈ ਤਾਰੂ ਸਿੰਘ ਜੀ ਉਸ ਵੇਲੇ ਖੇਤਾਂ ਦੇ ਵਿੱਚ ਕੰਮ ਕਰਦੇ ਆ।
ਇੱਕ ਸਿੱਖ ਗਿਆ ਭੱਜਿਆ ਭੱਜਿਆ, ਜਾ ਕੇ ਦੱਸਦਾ, ਭਾਈ ਤਾਰੂ ਸਿੰਘ ਜੀ, ਤੁਹਾਨੂੰ ਹਾਕਮ ਦੀ ਫੌਜ ਫੜਨ ਵਾਸਤੇ ਆਈ ਹੈ, ਪੂਰੇ ਪਿੰਡ ਨੂੰ ਘੇਰਾ ਪਾ ਲਿਆ, ਤੁਸੀਂ ਇਦਾਂ ਕਰੋ, ਇੱਥੋਂ ਭੱਜ ਜਾਓ, ਇੱਥੋਂ ਚਲੇ ਜਾਓ। ਤੇ ਭਾਈ ਤਾਰੂ ਸਿੰਘ ਜੀ ਕਹਿੰਦੇ, ਭੱਜਾਂ ਤਾਂ ਮੈਂ ਤਾਂ ਜੇ ਕੋਈ ਗੁਨਾਹ ਕੀਤਾ ਹੋਵੇ, ਮੈਂ ਕਿਹੜਾ ਕੋਈ ਮੁਜਰਮ ਹਾਂ, ਮੈਂ ਕਿਹੜਾ ਕੋਈ ਪਾਪ ਕੀਤਾ, ਮੈਂ ਕਿਹੜਾ ਕੋਈ ਜ਼ੁਲਮ ਕੀਤਾ, ਮੈਂ ਕਿਉਂ ਆਪਣੀ ਜਾਨ ਬਚਾ ਕੇ ਭੱਜਾਂ? ਮੈਂ ਚੱਲਦਾ, ਪੇਸ਼ ਹੁੰਨਾ, ਪੁੱਛਦਾ ਵੀ ਕੀ ਗੱਲ ਹੈ। ਹੁਣ ਭਾਈ ਤਾਰੂ ਸਿੰਘ ਜੀ ਸਾਧ ਸੰਗਤ ਨਾਲ ਆ ਗਏ। ਜਦੋਂ ਆ ਕੇ ਸਾਧ ਸੰਗਤ ਜਿੱਥੇ ਭਾਈ ਤਾਰੂ ਸਿੰਘ ਜੀਆਂ ਦੇ ਘਰ ਕੋਲ ਉਹ ਫੌਜਦਾਰ ਬੈਠੇ ਸੀ, ਸਿਪਾਹੀ ਬਹੁਤ ਘੇਰਾ ਪਾਇਆ ਹੋਇਆ। ਭਾਈ ਤਾਰੂ ਸਿੰਘ ਜੀਆਂ ਨੇ ਆਉਣ ਸਾਰ ਹੀ ਸਭ ਨੂੰ ਫਤਿਹ ਦੀ ਸਾਂਝ ਪਾਈ। ਹੁਣ ਜਦੋਂ ਫੌਜਦਾਰਾਂ ਨੇ, ਸਿਪਾਹੀਆਂ ਨੇ ਭਾਈ ਤਾਰੂ ਸਿੰਘ ਜੀਆਂ ਦੇ ਦੀਦਾਰ ਕੀਤੇ ਨਾ, ਜਿੱਦਾਂ ਸਾਧ ਸੰਗਤ ਆਪਾਂ ਸੱਚੇ ਪਾਤਸ਼ਾਹ ਜੀ ਦੇ ਬਾਰੇ ਬਚਨ ਪੜ੍ਹਦੇ ਆ ਵੀ ਦਰਸ਼ਨ ਦੇਖਤੇ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਤੇ ਸਾਧ ਸੰਗਤ, ਗੁਰੂ ਦੇ ਪਿਆਰੇ ਤੇ ਗੁਰੂ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ।
ਮਾਨਸ ਦੇਹਾ।
ਜਦੋਂ ਕਹਿੰਦੇ ਫੌਜਦਾਰਾਂ ਨੇ, ਸਿਪਾਹੀਆਂ ਨੇ ਭਾਈ ਤਾਰੂ ਸਿੰਘ ਜੀ ਦੇ ਦੀਦਾਰ ਕੀਤੇ ਨਾ, ਉਹ ਵੇਂਹਦੇ ਹੀ ਰਹਿ ਗਏ। ਇੰਨਾ ਨੂਰ ਝਲਕਦਾ ਭਾਈ ਤਾਰੂ ਸਿੰਘ ਜੀਆਂ ਦੇ ਚਿਹਰੇ ਤੇ, ਇੰਨਾ ਜਲਾਲ ਹੈ ਭਾਈ ਤਾਰੂ ਸਿੰਘ ਜੀਆਂ ਦੇ ਚਿਹਰੇ ਤੇ, ਦਿਲ ਕਰਦਾ ਭਾਈ ਤਾਰੂ ਸਿੰਘ ਜੀ ਸਾਹਮਣੇ ਖੜੇ ਰਹਿਣ ਤੇ ਏਦਾਂ ਹੀ ਭਾਈ ਤਾਰੂ ਸਿੰਘ ਜੀਆਂ ਦੇ ਦਰਸ਼ਨ ਕਰੀ ਜਾਈਏ। ਆਖੋ ਸਤਨਾਮ। ਦਰਸ਼ਨ ਕਰੀ ਜਾਈਏ। ਉਹ ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤੇ। ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤੇ।
ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ।
ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ।
ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ।
ਪਿਆਰੇ ਜੀ, ਭੁੱਖ ਲਹਿੰਦੀ ਦੀਦ ਕੀਤਿਆਂ। ਪਿਆਰੇ ਜੀ, ਭੁੱਖ ਲਹਿੰਦੀ ਦੀਦ ਕੀਤਿਆਂ।
ਪਿਆਰੇ ਜੀ, ਭੁੱਖ ਲਹਿੰਦੀ ਦੀਦ ਕੀਤਿਆਂ। ਪਿਆਰੇ ਜੀ, ਭੁੱਖ ਲਹਿੰਦੀ ਦੀਦ ਕੀਤਿਆਂ। ਭੁੱਖ ਲਹਿੰਦੀ ਦੀਦ ਕੀਤਿਆਂ। ਪਿਆਰੇ ਜੀ, ਭੁੱਖ ਲਹਿੰਦੀ ਦੀਦ ਕੀਤਿਆਂ।
ਨੇ ਦੁੱਧ ਮੱਖਣਾ ਦੇ ਨਾਲ ਪਾਲਿਆ। ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ।
ਦੁੱਧ ਮੱਖਣਾ ਦੇ ਨਾਲ ਪਾਲਿਆ। ਦੁੱਧ ਮੱਖਣਾ ਦੇ ਨਾਲ ਪਾਲਿਆ।
ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਮੱਖਣਾ ਨਾਲ ਪਾਲਿਆ, ਮੱਖਣਾ ਨਾਲ ਪਾਲਿਆ। ਭੁੱਖ ਲਹਿੰਦੀ ਦੀਦ ਕੀਤਿਆਂ। ਮਾਂ ਨੇ ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ।
ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ। ਦੁੱਧ ਮੱਖਣਾ ਦੇ ਨਾਲ ਪਾਲਿਆ, ਭੁੱਖ ਲਹਿੰਦੀ ਦੀਦ ਕੀਤਿਆਂ।
ਭਾਈ ਤਾਰੂ ਸਿੰਘ ਜੀਆਂ ਦੇ ਦਰਸ਼ਨ ਕਰਕੇ ਭੁੱਖ ਲਹਿੰਦੀ, ਮਨ ਕਰਦਾ ਹੈ ਵੀ ਦਰਸ਼ਨ ਕਰੀ ਜਾਈਏ, ਕਰੀ ਜਾਈਏ।
ਫੌਜਦਾਰ ਕਹਿੰਦਾ ਹੈ, ਭਾਈ ਤਾਰੂ ਸਿੰਘ ਜੀ, ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਅਸੀਂ ਗ੍ਰਿਫਤਾਰ ਕਰਨ ਵਾਸਤੇ ਆਏ ਹਾਂ। ਭਾਈ ਤਾਰੂ ਸਿੰਘ ਜੀ ਕਹਿੰਦੇ, ਕੋਈ ਗੱਲ ਨਹੀਂ, ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਕੋਈ ਗੁਨਾਹ ਨਹੀਂ ਕੀਤਾ, ਮੈਂ ਜ਼ਰੂਰ ਤੁਹਾਡੇ ਨਾਲ ਚੱਲਾਂਗਾ, ਤੁਸੀਂ ਮੇਰੇ ਘਰ ਚੱਲ ਕੇ ਆਏ ਹੋ, ਪਹਿਲਾਂ ਸੇਵਾ ਦਾ ਮੌਕਾ ਦਿਓ, ਗੁਰੂ ਕਾ ਲੰਗਰ ਚੱਲਦਾ, ਬਹਿ ਕੇ ਪ੍ਰਸ਼ਾਦਾ ਛਕੋ। ਆਖੋ ਸਤਨਾਮ
ਵਾਹਿਗੁਰੂ।
ਬਹਿ ਕੇ ਪ੍ਰਸ਼ਾਦਾ ਛਕੋ। ਸਾਧ ਸੰਗਤ, ਹੁਣ ਸਿੱਖ ਦੀ ਤੇ ਭਾਵਨਾ, ਉਹ ਹਰੇਕ ਦੇ ਵਿੱਚੋਂ ਹੀ ਰੱਬ ਨੂੰ ਵੇਖਦਾ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ,
ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ, ਕੌਣ ਭਲੇ ਕੋ ਮੰਦੇ।
ਮੰਦੇ। ਕਹਿੰਦੇ ਭਾਈ ਤਾਰੂ ਸਿੰਘ, ਅਸੀਂ ਤੈਨੂੰ ਲੈ ਕੇ ਜਾਣਾ, ਤੂੰ ਕਿਸੇ ਨਾਲ ਮੇਲ ਮੁਲਾਕਾਤ ਕਰਨੀ ਹੈ ਤੇ ਭਾਈ ਕਰ ਸਕਦਾ।
Nasrali 13 13।
ਹੁਣ ਭਾਈ ਤਾਰੂ ਸਿੰਘ ਜੀ ਪਹਿਲਾਂ ਆਪਣੀ ਭੈਣ ਨੂੰ ਮਿਲਦੇ ਨੇ। ਭੈਣ ਗਲਵੱਕੜੀ ਪਾ ਕੇ ਮਿਲਦੀ ਹੈ, ਕਹਿੰਦੀ ਵੀਰਾ ਵੇਖੀ ਕਿਤੇ ਬਾਪੂ ਦੀ ਚਿੱਟੀ ਚਾਦਰ ਨੂੰ ਦਾਗ ਨਾ ਲਾ ਦੇ, ਸੂਰਮਾ ਬਣ ਕੇ ਦਿਖਾਈ। ਸੂਰਮਾ। ਮਾਂ ਦੇ ਪੈਰੀਂ ਹੱਥ ਲਾਇਆ, ਮਾਂ ਨੇ ਭਾਈ ਤਾਰੂ ਸਿੰਘ ਜੀਆਂ ਦਾ ਮੱਥਾ ਚੁੰਮਿਆ, ਪਿਆਰ ਦਿੱਤਾ ਤੇ ਕਹਿਣ ਲੱਗੀ, ਪੁੱਤ ਮੈਂ ਤੇਰਾ ਨਾਂ ਤਾਰੂ ਸਿੰਘ ਰੱਖਿਆ, ਤੇਰਾ ਨਾਂ ਤਾਰੂ ਸਿੰਘ ਰੱਖਿਆ, ਵੇਖੀ ਕਿਤੇ ਜ਼ੁਲਮਾਂ ਵੱਲ ਵੇਖ ਕੇ, ਜ਼ਾਲਮਾਂ ਤੋਂ ਘਬਰਾ ਕੇ ਡੁੱਬ ਨਾ ਜਾਈਂ, ਤਾਰੂ ਬਣ ਕੇ ਦਿਖਾਈ, ਤਾਰੂ ਬਣ ਕੇ।